ਹਾਂਜੀ ਦੋਸਤੋ, ਕੀ ਹਾਲ ਚਾਲ? ਹੋਪ ਸਾਰੇ ਠੀਕ ਠਾਕ ਹੋਵੋਗੇ। ਨਵਾਂ ਦਿਨ, ਨਵੀਂ ਵੀਡੀਓ, ਨਵੀਂ ਜਗ੍ਹਾ ਲੈ ਕੇ ਪਹੁੰਚੇ ਇੱਕ ਤੁਹਾਨੂੰ ਅੱਜ ਬਹੁਤ ਹੀ ਖੂਬਸੂਰਤ ਜਗ੍ਹਾ, ਜੋ ਬਾਰਸਿਲੋਨਾ ਦੀ ਫੇਮਸ ਜਗ੍ਹਾ ਦੇ ਵਿੱਚੋਂ ਇੱਕ ਹੋਣ ਜਾ ਰਹੀ ਆ। ਆਓ ਫਿਰ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਅੱਜ ਦੇ ਬਲੌਗ ਦੇ ਵਿੱਚ ਇੱਕ ਨਵੀਂ ਲੋਕੇਸ਼ਨ। ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਦੋਸਤੋ, ਲਓ ਜੀ, ਪਹੁੰਚ ਚੁੱਕੇ ਹਾਂ ਅਸੀਂ ਬਾਰਸਿਲੋਨਾ ਦੀ ਫੇਮਸ ਜਗ੍ਹਾ ਪਲਾਸਾ espaina। ਇਹ ਜੋ ਮੇਰੇ ਪਿੱਛੇ ਤੁਸੀਂ ਲਾਲ ਬਿਲਡਿੰਗ ਦੇਖ ਰਹੇ ਹੋ, ਇਸ ਬਿਲਡਿੰਗ 'ਚ ਕਿਸੇ ਟਾਈਮ ਸਾਨ੍ਹਾਂ ਦੇ ਭੇੜ ਹੁੰਦੇ ਸੀ, ਪਰ ਇਸ ਟਾਈਮ ਇਹਨੂੰ ਸ਼ਾਪਿੰਗ ਮਾਲ ਦੇ ਵਿੱਚ ਕਨਵਰਟ ਕਰਤਾ ਇਹਨਾਂ ਨੇ। ਇਹ ਵੀ ਬਹੁਤ ਖੂਬਸੂਰਤ ਜਗ੍ਹਾ ਟੂਰਿਸਟਾਂ ਲਈ, ਘੁੰਮਣ ਲਈ ਇੱਥੇ ਵੀ ਤੁਸੀਂ ਆ ਸਕਦੇ ਹੋ। ਪਹਿਲਾਂ ਤਾਂ ਤੁਹਾਨੂੰ ਅਸੀਂ ਇਹ ਦਿਖਾਵਾਂਗੇ ਉੱਪਰ ਚੱਲ ਕੇ, ਉੱਪਰ ਤੋਂ ਕਿੱਦਾਂ ਦਾ ਵਿਊ ਦਿਖਦਾ ਉਹ ਦਿਖਾਵਾਂਗੇ। ਉਸ ਤੋਂ ਬਾਅਦ ਫਿਰ ਤੁਹਾਨੂੰ ਆਲਾ ਦੁਆਲਾ ਤੇ ਫਿਰ ਤੁਹਾਨੂੰ ਜਿਹੜੀ ਇੱਥੋਂ ਦੀ ਖਾਸੀਅਤ ਆ ਮੰਜੂਈ ਉੱਪਰ ਪਹਾੜੀ ਦੇ ਉੱਪਰ, ਉਹ ਤੁਹਾਨੂੰ ਦਿਖਾਵਾਂਗੇ। ਆਓ ਫਿਰ ਬਣੇ ਰਹੋ ਵੀਡੀਓ ਦੇ ਨਾਲ। ਜਿਹੜੀ ਬਿਲਡਿੰਗ ਆਪਾਂ ਪਹਿਲਾਂ ਬਾਹਰੋਂ ਦੇਖੀ ਸੀ ਲਾਲ ਰੰਗ ਦੀ, ਹੁਣ ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਆਹ ਚੈੱਕ ਕਰੋ, ਅੰਦਰੋਂ ਲੱਗਦਾ ਸੀ ਬਾਹਰੋਂ ਦੇਖ ਕੇ ਵੀ ਇਦਾਂ ਦਾ ਕੁਝ ਵਿਊ ਹੋਊਗਾ। ਅੰਦਰ ਇਹਨੂੰ ਬਿਲਕੁਲ ਹੀ ਸ਼ਾਪਿੰਗ ਮਾਲ 'ਚ ਕਨਵਰਟ ਕਰਤਾ। ਕਿਸੇ ਟਾਈਮ ਮਤਲਬ ਇਹ ਬਹੁਤ ਪ੍ਰਸਿੱਧ ਜਗ੍ਹਾ ਹੁੰਦੀ ਸੀ, ਕਿਉਂਕਿ ਇੱਥੇ ਸਾਨ੍ਹਾਂ ਦੇ ਭੇੜ ਹੁੰਦੇ ਸੀ, ਜਿਹੜੇ ਬੁਲਸ ਹੁੰਦੇ ਸੀ ਪਹਿਲਾਂ, ਉਹਨਾਂ ਦੇ ਮਤਲਬ ਮੁਕਾਬਲੇ ਕਰਾਇਆ ਕਰਦੇ ਸੀ ਇੱਥੇ, ਤਾਂ ਕਰਕੇ ਇਹਦੀ ਸ਼ੇਪ ਉਦਾਂ ਦੀ ਬਣਾਈ ਗਈ ਸੀ। ਹੁਣ ਇਹਨੂੰ ਪੂਰਾ ਸ਼ਾਪਿੰਗ ਮਾਲ 'ਚ ਕਨਵਰਟ ਕਰਤਾ। ਰੈਸਟੋਰੈਂਟ ਨੇ ਤੇ ਬ੍ਰਾਂਡਸ ਸਾਰਾ ਕੁਝ ਇੱਥੇ ਅੰਦਰ ਇਹਨਾਂ ਨੇ ਬਣਾਤਾ, ਬਹੁਤ ਹੀ ਖੂਬਸੂਰਤ, ਤਾਂ ਜੋ ਪੁਰਾਣੀ ਚੀਜ਼ ਵੀ ਸਾਂਭ ਕੇ ਰੱਖ ਲੈਣ ਤੇ ਲੋਕਾਂ ਲਈ ਕੁਝ ਫੈਸਿਲਿਟੀ ਵੀ ਬਣ ਜੇ। ਆਓ ਫਿਰ ਦੇਖੋ ਕਰਾਂ ਅੰਦਰੋਂ ਕਿੱਦਾਂ ਦਾ ਵਿਊ। ਚੈੱਕ ਕਰੋ ਜੀ, ਇਹ ਜਿਹੜੀ ਉਹ ਇਹ ਉਹ ਜਗ੍ਹਾ ਆ, ਦੇਖੋ ਉੱਪਰ ਇਹਨਾਂ ਨੂੰ ਗੋਲ ਗੋਲ ਬਣਾਇਆ ਨਾ, ਇਸ ਜਗ੍ਹਾ ਤੇ ਸਾਨ੍ਹਾਂ ਦੇ ਭੇੜ ਹੁੰਦੇ ਹੁੰਦੇ ਸੀ। ਆਹ ਉਹਦਾ ਸੈਂਟਰ ਪੁਆਇੰਟ ਸੀਗਾ ਆ, ਜਿੱਥੇ ਇਸ ਟਾਈਮ ਬੱਚੇ ਖੇਡ ਰਹੇ ਆ। ਇਸ ਜਗ੍ਹਾ ਤੇ ਪਹਿਲਾਂ ਮਤਲਬ ਭੇੜ ਕਰਾਉਂਦੇ ਹੁੰਦੇ ਸੀ, ਮਤਲਬ ਉਦੋਂ ਆਹ ਜਗ੍ਹਾ ਨਹੀਂ ਹੁੰਦੀ ਸੀ, ਥੱਲੇ ਹੁੰਦਾ ਸੀ ਉਹ ਅੰਡਰਗਰਾਉਂਡ ਜਿਹੜਾ ਤੁਹਾਨੂੰ ਥੱਲੇ ਦਿਖ ਰਿਹਾ। ਤੇ ਇਸ ਟਾਈਮ ਇਹ ਦੇਖੋ ਤੁਸੀਂ, ਇਦਾਂ ਦਾ ਕੁਝ ਬਣਾਇਆ, ਇਹਨੂੰ ਮਾਲ ਬਣਾਇਆ। ਹੁਣ ਆਪਾਂ ਇਹਦੇ ਉੱਪਰ ਚੱਲਦੇ ਹਾਂ, ਉੱਪਰ ਜਾ ਕੇ ਤੁਹਾਨੂੰ ਦਿਖਾਉਣੇ ਆ ਵੀ ਉੱਪਰੋਂ ਕੀ ਕੀ ਵਿਊ ਦੇਖਣ ਨੂੰ ਮਿਲੇਗਾ ਆਪਾਂ ਨੂੰ। ਆਓ ਫਿਰ ਚੱਲਦੇ ਹਾਂ ਉੱਪਰ ਨੂੰ। ਆਓ ਜੀ, ਹੁਣ ਆਪਾਂ ਚੱਲੇ ਹਾਂ ਉੱਪਰ ਵਾਲੀ ਸਾਈਡ। ਉੱਪਰ ਜਾ ਕੇ ਦੇਖਿਓ ਤੁਸੀਂ ਕਿੰਨਾ ਸ਼ਾਨਦਾਰ ਵਿਊ ਹੋਊਗਾ ਤੇ ਕਿੰਨਾ ਖੂਬਸੂਰਤ ਪੂਰੀ ਸਿਟੀ ਇੱਥੋਂ ਨਜ਼ਰ ਆਊਗੀ ਤੇ ਜਿਹੜੀਆਂ ਆਹਮਣੇ ਸਾਹਮਣੇ ਆਸੇ-ਪਾਸੇ ਲੋਕੇਸ਼ਨਾਂ, ਉਹ ਵੀ ਬਹੁਤ ਵਧੀਆ ਨਜ਼ਰ ਆਉਣਗੀਆਂ। ਤੇ ਜਾ ਰਹੇ ਹਾਂ ਹੁਣ ਉੱਪਰ ਨੂੰ। ਉੱਪਰ ਦੇ ਰਸਤੇ ਬਾਹਰ ਤੁਸੀਂ ਅਗਰ ਲਿਫਟ ਰਾਹੀਂ ਜਾਓਗੇ ਤਾਂ ਉਹਦੀ ਡੇਢ ਯੂਰੋ ਟਿਕਟ ਹੈ, ਟਿਕਟ ਲੈ ਕੇ ਵੀ ਜਾ ਸਕਦੇ ਹੋ। ਅਗਰ ਤੁਸੀਂ ਅੰਦਰ ਦੀ ਆਓਗੇ ਤਾਂ ਇਦਾਂ ਦੀ ਫਿਰ ਤੁਸੀਂ ਫ੍ਰੀ ਵੀ ਜਾ ਸਕਦੇ ਹੋ। ਅਗਰ ਤੁਸੀਂ ਮੰਨ ਲਾ ਥੋੜ੍ਹਾ ਜਿਹਾ ਬਾਹਰਲੇ ਵਿਊ ਦੇਖਣਾ ਤਾਂ ਫਿਰ ਤੁਸੀਂ ਉਹ ਜਿਹੜੀ ਬਾਹਰ ਲਿਫਟ ਲੱਗੀ ਆ, ਲਿਫਟ ਦੇ ਵਿੱਚ ਬੈਠ ਕੇ ਡੇਢ ਯੂਰੋ ਦੇ ਕੇ ਵੀ ਜਾ ਸਕਦੇ ਹੋ। ਪਰ ਅਸੀਂ ਅੰਦਰ ਦੀ ਜਾ ਰਹੇ ਹਾਂ ਤਾਂ ਸਾਨੂੰ ਇਹ ਸੀ ਵੀ ਤੁਹਾਨੂੰ ਅੰਦਰਲਾ ਮਾਹੌਲ ਵੀ ਦਿਖਾ ਦਈਏ ਵੀ ਅੰਦਰੋਂ ਇਹ ਕਿੱਦਾਂ ਦਾ ਲੱਗਦਾ। ਆਹ ਦੇਖੋ, ਇੰਨੀ ਸੋਲਿਡ ਬਣਾਈ ਆ। ਆਹ ਇਹਦੇ ਪਿੱਲਰ ਆ, ਇਹ ਪਿੱਲਰਾਂ ਤੇ ਹੀ ਮੰਨ ਲਾ ਇਹਨੂੰ ਪੂਰੀ ਨੂੰ ਖੜਾਇਆ ਗਿਆ। ਸੈਂਟਰ ਪੁਆਇੰਟ ਆ ਗਏ ਤੇ ਆਹ ਦੇਖੋ, ਅਗਰ ਇੱਥੋਂ ਇੱਥੋਂ ਆਪਾਂ ਥੱਲੇ ਨਜ਼ਰ ਮਾਰਦੇ ਹਾਂ ਤਾਂ ਇਦਾਂ ਦਾ ਵਿਊ ਆ। ਦੇਖੋ ਕਿਆ ਬਾਤ ਹੈ। ਇਹ ਬੱਚਿਆਂ ਲਈ ਬਣਾਇਆ ਇਹਨਾਂ ਨੇ ਸਪੈਸ਼ਲ ਐਲ ਈ ਡੀ ਲਾ ਕੇ ਵੀ ਬੱਚੇ ਆਪਣਾ ਇੰਜੋਏ ਕਰਨ। ਇਹ ਉਹ ਜਗ੍ਹਾ ਸੈਂਟਰ, ਲੋਕ ਜਿਵੇਂ ਹੁਣ ਅਸੀਂ ਇੱਥੇ ਉੱਪਰ ਖੜੇ ਆ, ਇਦਾਂ ਹੀ ਖੜ ਕੇ ਸ਼ੋਅ ਦੇਖਦੇ ਹੁੰਦੇ ਸੀ ਕਿਸੇ ਟਾਈਮ, ਪੁਰਾਣੇ ਟਾਈਮ 'ਚ। ਤੇ ਉਸ ਤੋਂ ਬਾਅਦ ਦੇਖੋ ਅੱਜ ਫਿਰ ਇਸ ਨੂੰ ਕੀ ਬਣਾਤਾ। ਟਾਈਮ ਟਾਈਮ ਦੀ ਚੱਲੀਏ ਉੱਪਰ ਨੂੰ। ਹੁਣ ਅਸੀਂ ਚੱਲੇ ਹਾਂ ਉੱਪਰ, ਦਿਖਾਉਂਦੇ ਹਾਂ ਫਿਰ ਤੁਹਾਨੂੰ ਉੱਪਰ ਦਾ ਨਜ਼ਾਰਾ। ਇੱਕ ਫਲੋਰ ਰਹਿ ਗਿਆ, ਉਸ ਤੋਂ ਅੱਗੇ ਫਿਰ ਬਾਹਰ ਜਿਹੜੀ ਉਹਨਾਂ ਨੇ ਬੈਰੀਕੇਡ ਕੀਤੀ ਆ, ਉਹ ਤੋਂ ਅੱਗੇ ਆਪਾਂ ਜਾ ਨਹੀਂ ਸਕਦੇ। ਉਹ ਬੈਰੀਕੇਡ ਤੋਂ ਫਿਰ ਤੁਹਾਨੂੰ ਸਾਰਾ ਬਾਹਰ ਦਾ ਨਜ਼ਾਰਾ ਦਿਖਾਉਂਦੇ ਆ। ਆਓ ਫਿਰ ਬਣੇ ਰਹੋ ਵੀਡੀਓ ਨਾਲ। ਪਹੁੰਚ ਗਏ ਹਾਂ ਅਸੀਂ ਫਾਈਨਲੀ ਉੱਪਰ। ਆਹ ਗੇਟ ਖੋਲ੍ਹਣਾ ਜਿੱਦਾਂ ਹੀ, ਦੇਖੋ ਫਿਰ ਆਹ ਚੈੱਕ ਕਰੋ ਜਰਾ ਬਾਹਰ ਦਾ ਵਿਊ। ਉੱਪਰ ਤੁਹਾਨੂੰ ਕੈਫੇ ਰੈਸਟੋਰੈਂਟ ਵੀ ਮਿਲ ਜਾਣਗੇ, ਇੱਧਰ ਵੀ ਹੈ, ਉੱਧਰ ਵੀ ਹੈ। ਤੇ ਆਹ ਦੇਖੋ ਫਿਰ ਆਹ ਵਿਊ ਚੈੱਕ ਕਰੋ ਇੱਥੋਂ। ਆਹ ਸਾਹਮਣੇ ਜਿਹੜੀ ਤੁਹਾਨੂੰ ਚਰਚ ਟਾਈਪ ਨਜ਼ਰ ਆ ਰਹੀ ਆ, ਉਸ ਜਗ੍ਹਾ ਦਾ ਨਾਮ ਆ ਮੰਜੂਈ। ਇਹਨੂੰ ਸਾਰੀ ਉੱਪਰਲੀ ਜਗ੍ਹਾ ਨੂੰ ਮੰਜੂਈ ਦੀਆਂ ਪਹਾੜੀਆਂ ਕਹਿੰਦੇ ਨੇ। ਉਹ ਵੀ ਤੁਹਾਨੂੰ ਦਿਖਾਵਾਂਗੇ, ਉੱਥੇ ਵੀ ਚੱਲਦੇ ਆਂ। ਪਹਿਲਾਂ ਤੁਸੀਂ ਇੱਥੋਂ ਦਾ ਵਿਊ ਚੈੱਕ ਕਰੋ ਕਰਾਂ ਚਾਰੇ ਪਾਸਿਓਂ। ਵਾਰੀ ਮੈਂ ਇਸ ਸਕਰੀਨ ਤੇ ਵੀ ਦਿਖਾ ਦਿੰਦਾ, ਇਹਨਾਂ ਨੇ ਇਹ ਫੋਟੋ ਲਾਈ ਆ, ਇਹਦੇ ਵਿੱਚ ਇਹ ਸਾਰਾ ਵਿਊ ਨਜ਼ਰ ਆਉਂਦਾ। ਆ ਇੱਥੇ ਮੰਜੂਈ ਆ, ਆਹ ਉਹ ਗੇਟ ਜੋ ਬਣਾਇਆ, ਜੋ ਮਤਲਬ ਮੰਜੂਈ ਦੀ ਮੇਨ ਐਂਟਰੀ ਆ। ਆਹ plazaEspana ਆ। ਜਦੋਂ ਘਾਹ ਵਗੈਰਾ ਲੱਗ ਗਿਆ ਫਿਰ ਕੁਛ ਇਦਾਂ ਦਾ ਦਿਖੂਗਾ। ਇਸ ਟਾਈਮ ਇੱਥੇ ਕੰਮ ਚੱਲ ਰਿਹਾ। ਤੇ ਆਹ ਚੈੱਕ ਕਰੋ ਸਾਰਾ। ਇਹ ਜਿਹੜਾ ਸਾਰਾ ਤੁਸੀਂ ਦੇਖ ਰਹੇ ਹੋ, ਇਹ ਨੀਚੇ ਦਾ ਵਿਊ ਆ। ਇਸ ਜਗ੍ਹਾ ਤੇ ਖੜ ਕੇ ਤੁਹਾਨੂੰ ਇਹ ਸਾਰਾ ਵਿਊ ਨਜ਼ਰ ਆਉਂਦਾ ਉੱਪਰੋਂ। ਆਹ ਚੈੱਕ ਕਰੋ ਕਰਾਂ, ਇਹ ਸਾਰਾ ਸਿਟੀ ਦਾ ਵਿਊ ਇੱਥੋਂ। ਮਤਲਬ ਇਸ ਜਗ੍ਹਾ ਤੋਂ ਤੁਹਾਨੂੰ ਸਗਰਾਦਾ ਫਾਮਲੀਆ ਵੀ ਨਜ਼ਰ ਆ ਜਾਂਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇਸ ਜਗ੍ਹਾ ਤੋਂ ਅਗਰ ਤੁਹਾਨੂੰ ਮੈਂ ਸਗਰਾਦਾ ਫਾਮਲੀਆ ਦਿਖਾਵਾਂ ਤਾਂ ਉਹ ਵੀ ਨਜ਼ਰ ਆ ਜਾਂਦਾ। ਤੇ ਉੱਪਰੋਂ ਉੱਪਰੋਂ ਕੁਛ ਇਦਾਂ ਦਾ। ਜਿਵੇਂ ਜਿਵੇਂ ਆਪਾਂ ਅੱਗੇ ਜਾਈਏ ਨਾ, ਸਾਰੀ ਮਤਲਬ ਕਹਿਣ ਦਾ ਮਤਲਬ ਇੱਥੇ ਤਿੰਨ ਸੌ ਸੱਠ ਡਿਗਰੀ ਤੇ ਮਤਲਬ ਪੂਰੀ ਸਿਟੀ ਤੁਸੀਂ ਦੇਖ ਸਕਦੇ ਹੋ। ਸਿਟੀ ਸੈਂਟਰ, ਸਿਟੀ ਦਾ ਸੈਂਟਰ ਹੈ ਇਹ। ਆ ਇਦਾਂ ਦੇ ਇੱਥੇ ਰੈਸਟੋਰੈਂਟ ਬਣੇ ਹੋਏ ਨੇ ਉੱਪਰ, ਇਹਨਾਂ ਨੇ ਬਣਾਏ ਆ ਬਾਰ ਰੈਸਟੋਰੈਂਟ। ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨਾ। ਸਗਰਾਦਾ ਫਾਮਲੀਆ ਵੀ ਇੱਥੋਂ ਨਜ਼ਰ ਆਉਂਦਾ, ਗਲੋਰੀਅਸ ਟਾਵਰ ਵੀ ਨਜ਼ਰ ਆਉਂਦਾ, ਸਗਰਾਦਾ ਵੀ, ਯਾਨੀ ਪੂਰਾ ਇਹ ਸੈਂਟਰ ਦੇ ਵਿੱਚ ਬਣਾਇਆ ਗਿਆ। ਇੱਥੋਂ ਵੀ ਤੁਹਾਨੂੰ ਤਕਰੀਬਨ ਸਾਰਾ ਹੀ ਨਜ਼ਰ ਆ ਜਾਂਦਾ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ।
ਆਹ ਚੈੱਕ ਕਰੋ, ਇਹ ਆ ਆਹ ਵਾਲੀ ਬਿਲਡਿੰਗ ਸਾਹਮਣੇ ਦਿਖ ਰਹੀ ਹੈ ਜਿੱਥੇ ਕੰਮ ਚੱਲ ਰਿਹਾ, ਇਹ ਸਗਰਾਦਾ ਫੈਮਿਲੀ ਹੈ। ਉਹ ਗਲੋਰੀਅਸ ਟਾਵਰ ਨਜ਼ਰ ਆਉਂਦਾ। ਆ ਦੇਖੋ, ਇਹਨਾਂ ਨੇ ਜਿਹੜੀ ਆ ਆਹ ਵਾਲੀ ਵੀ ਲਾਈ ਹੈ, ਇਹਦੇ 'ਚ ਵੀ ਆਪਾਂ ਨੂੰ ਦਿਖਾਇਆ ਵੀ ਆ। ਦੇਖੋ, ਹਰ ਚੀਜ਼ ਇੱਥੋਂ ਨਜ਼ਰ ਆਉਂਦੀ ਹੈ ਸ਼ਹਿਰ ਦੀ। ਜਿੱਦਾਂ ਆਹ ਦੇਖੋ, ਇਹ ਆ ਸਗਰਾਦਾ ਫੈਮਿਲੀ ਆ ਤੇ ਇਹ ਹੈਗਾ ਜੀ ਗਲੋਰੀਅਸ ਟਾਵਰ, ਇਹ ਵੀ ਇੱਥੋਂ ਨਜ਼ਰ ਆਉਂਦਾ। ਪਲਾਸਾ ਕਤਲੂਨੀਆ। ਤਿੰਨ ਸੌ ਸੱਠ ਡਿਗਰੀ ਤੇ ਇਹਦੇ ਉੱਤੋਂ ਤੁਸੀਂ ਸਾਰਾ ਸ਼ਹਿਰ ਹੀ ਦੇਖ ਸਕਦੇ ਹੋ ਤਕਰੀਬਨ, ਜੋ ਫੇਮਸ ਫੇਮਸ ਲੋਕੇਸ਼ਨ ਆ। ਇਸ ਸਾਈਡ ਤੋਂ ਆਪਾਂ ਨੂੰ ਉਹ ਜਿਹੜਾ ਪਹਾੜੀ ਏਰੀਆ ਨਜ਼ਰ ਆ ਰਿਹਾ, ਇੱਥੇ ਬਹੁਤ ਹੀ ਫੇਮਸ ਚਰਚ ਤਿਬੂਤਾਬੀ ਹੈ। ਇਸ ਜਗ੍ਹਾ ਤੇ ਵੀ ਜਲਦੀ ਮਿਲਦੇ ਆ ਤੇ ਇੱਥੋਂ ਇਹ ਵੀ ਨਜ਼ਰ ਆਉਂਦੀ ਹੈ। ਦੇਖੋ, ਚੈੱਕ ਕਰੋ, ਪੂਰਾ ਬਾਰਸਿਲੋਨਾ ਇੱਥੋਂ ਨਜ਼ਰ ਆਉਂਦਾ। ਇਸ ਵੀਡੀਓ 'ਚ ਇੱਕ ਤੁਹਾਨੂੰ ਹੋਰ ਵੀ ਖਾਸ ਚੀਜ਼ ਦੱਸਾਂ, ਉਹ ਜਿਹੜਾ ਸਾਹਮਣੇ ਤੁਹਾਨੂੰ ਨੋਬੂ ਨਜ਼ਰ ਆ ਰਿਹਾ, ਬਹੁਤ ਵੱਡੇ ਵੱਡੇ ਸੈਲੀਬ੍ਰਿਟੀ ਇੱਥੇ ਰੁਕਦੇ ਆ। ਚੀਮੇ ਬਾਈ ਨੇ ਵੀ ਆਪਣੇ ਗਾਣੇ ਵਿੱਚ ਕਿਹਾ, ਸਾਢੇ ਨੌ ਵਜੇ ਨਿਕਲੇ ਆ ਨੋਬੂ ਵਿੱਚੋਂ। ਇਹ ਆ ਉਹ ਹੋਟਲ ਨੋਬੂ, ਉਹ ਸਾਹਮਣੇ ਜਿਹੜੀ ਤੁਹਾਨੂੰ ਬਿਲਡਿੰਗ ਨਜ਼ਰ ਆ ਰਹੀ ਆ। ਸਾਰੇ ਹੀ ਜਿੰਨੇ ਵੱਡੇ ਵੱਡੇ ਸੈਲੀਬ੍ਰਿਟੀ ਆ, ਇੱਥੇ ਆ ਕੇ ਸਟੇ ਕਰਦੇ ਆ। ਇਹ ਵੀ ਇੱਕ ਖਾਸ ਚੀਜ਼ ਹੈ, ਬਹੁਤ ਮਸ਼ਹੂਰ। ਇਹ ਹੈਗਾ ਇਸ ਸਾਈਡ ਦਾ ਵਿਊ ਤੇ ਹੁਣ ਤੁਹਾਨੂੰ ਅਸੀਂ ਅੱਗੇ ਲੈ ਕੇ ਚੱਲਦੇ ਹਾਂ ਅਗਲੀ ਸਾਈਡ ਤੇ। ਆਓ ਫਿਰ ਬਣੇ ਰਹੋ ਵੀਡੀਓ ਨਾਲ। ਆਹ ਚੈੱਕ ਕਰੋ ਜੀ, ਹੁਣ ਅਸੀਂ ਘੁੰਮ ਕੇ ਨਾ ਸਾਰਾ ਸਰਕਲ ਘੁੰਮ ਕੇ ਦੁਬਾਰਾ ਫਿਰ ਇਸ ਜਗ੍ਹਾ ਤੇ ਆ ਗਏ ਤੇ ਇੱਥੋਂ ਜਿਹੜਾ ਸਾਹਮਣੇ ਵਾਲਾ ਵਿਊ ਆ, ਇਹ ਚੈੱਕ ਕਰੋ। ਮਤਲਬ ਰੋਡ ਕਨੈਕਟੀਵਿਟੀ ਆ, ਉਸ ਸਾਈਡ ਤੋਂ ਵੀ ਰੋਡ ਆ ਰਿਹਾ, ਇਧਰੋਂ ਵੀ, ਉਧਰੋਂ ਵੀ ਤੇ ਇਧਰੋਂ ਵੀ, ਯਾਨੀ ਸਾਰੀ ਪੂਰੀ ਟੋਟਲ ਸਿਟੀ ਦੀ ਐਂਟਰੀ ਇੱਥੇ ਹੈ। ਟੋਟਲ ਰੋਡ ਇੱਥੇ ਕਨੈਕਟ ਹੁੰਦੇ ਨੇ ਆ ਕੇ। ਆਹ ਚੈੱਕ ਕਰੋ ਥੱਲੋਂ ਵਿਊ। ਜਦੋਂ ਇਹ ਚੌਂਕ ਪੂਰਾ ਚੰਗੀ ਤਰ੍ਹਾਂ ਤਿਆਰ ਹੋ ਗਿਆ ਤਾਂ ਇਹਨੇ ਹੋਰ ਵੀ ਘੈਂਟ ਲੱਗਣਾ ਪੂਰਾ। ਉਹ ਜਿੱਦਾਂ ਮੈਂ ਤੁਹਾਨੂੰ ਪਿੱਛੇ ਫੋਟੋ 'ਚ ਦਿਖਾਇਆ ਸੀ, ਗ੍ਰੀਨ ਗਰਾਸ ਇੱਥੇ ਲਾ ਦੇਣਾ ਇਹਨਾਂ ਨੇ ਤੇ ਫਿਰ ਇਹਨੇ ਕੁਝ ਹੋਰ ਵੀ ਘੈਂਟ ਲੱਗਣਾ। ਹਜੇ ਫਿਲਹਾਲ ਇੱਥੇ ਕੰਮ ਚੱਲ ਰਿਹਾ। ਸਿਟੀ ਦੀ L one L three line ਹੈ ਜਿਹੜੀ ਇੱਥੇ ਆਉਂਦੀ ਹੈ ਮੈਟਰੋ। ਅਗਰ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ ਤਾਂ ਮੈਟਰੋ ਐਲ ਵਨ ਤੇ ਐਲ ਥ੍ਰੀ ਤੇ ਆ ਸਕਦੇ ਹੋ।
ਆਓ ਫਿਰ ਚੱਲੀਏ ਹੁਣ ਅੱਗੇ, ਤੁਹਾਨੂੰ ਅਗਲਾ ਨਜ਼ਾਰਾ ਦਿਖਾਉਂਦੇ ਹਾਂ। ਹੁਣ ਆਪਾਂ ਚੱਲਦੇ ਹਾਂ ਮੰਜੂਇਕ, ਉਹ ਸਾਹਮਣੇ ਜਿਹੜੀ ਤੁਹਾਨੂੰ ਲੋਕੇਸ਼ਨ ਨਜ਼ਰ ਆ ਰਹੀ ਆ, ਉੱਥੇ ਚੱਲਦੇ ਹਾਂ ਤੇ ਉੱਥੋਂ ਦਾ ਵਿਊ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਇਹ ਹੈ ਫਿਰ ਵਾਪਸੀ ਦਾ ਰਸਤਾ। ਆਓ ਚੱਲਦੇ ਹਾਂ ਦੁਬਾਰਾ ਸੈਂਟਰ ਮਾਲ ਦੇ ਵਿੱਚ ਦੀ ਤੇ ਥੱਲੇ, ਥੱਲੇ ਤੋਂ ਫਿਰ ਆਪਾਂ ਉੱਧਰ। ਆਓ ਫਿਰ ਬਣੇ ਰਹੋ ਵੀਡੀਓ ਦੇ ਨਾਲ, ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇਦਾਂ ਦੀਆਂ ਹੋਰ ਵੀ ਵੀਡੀਓ ਲਈ। ਹੁਣ ਆਪਾਂ ਚੱਲੇ ਹਾਂ ਨੀਚੇ, ਸ਼ਾਪਿੰਗ ਮਾਲ ਤੋਂ ਥੱਲੇ ਜਾਵਾਂਗੇ, ਫਿਰ ਬਾਹਰ ਐਗਜ਼ਿਟ ਤੇ, ਉਸ ਤੋਂ ਬਾਅਦ ਉਧਰਲੀ ਸਾਈਡ। ਹਾਂਜੀ, ਹੁਣ ਚੱਲੇ ਆਪਾਂ ਮੰਜੂਇਕ ਵਾਲੀ ਸਾਈਡ। ਆਹ ਹੈਗਾ ਚੌਂਕ ਪਲਾਸਾ espaina ਦਾ, ਉਹ ਉਧਰਲੀ ਸਾਈਡ ਮੰਜੂਇਕ ਦਾ ਰਸਤਾ। ਹੁਣ ਆਪਾਂ ਚੱਲਦੇ ਹਾਂ ਮੰਜੂਇਕ। ਇਹ ਜਿਹੜਾ ਗੇਟ ਆ, ਇਹ ਮੇਨ ਐਂਟਰੀ ਆ ਮੰਜੂਇਕ ਦੀ, ਇਹ ਵਾਲੀ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੰਜੂਇਕ ਵੱਲ। ਆਓ ਫਿਰ, ਆਓ ਜੀ। ਇਹ ਜਿਹੜੇ ਇਹ ਮੰਜੂਇਕ ਦੀ ਮੇਨ ਐਂਟਰੀ ਆ। ਇਹ ਰਸਤਾ ਸਿੱਧਾ ਉਹ ਸਾਹਮਣੇ ਟੌਪ ਤੇ ਜਾ ਕੇ ਮੰਜੂਇਕ ਕੋਲ ਹੀ ਖਤਮ ਹੋ ਜਾਂਦਾ। ਆਓ ਜੀ, ਚੱਲੀਏ ਹੁਣ ਆਪਾਂ ਮੰਜੂਇਕ ਨੂੰ, ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ ਮੰਜੂਇਕ। ਜੇ ਤੁਸੀਂ ਬਾਰਸੀਲੋਨਾ ਆਏ ਹੋ, ਆਹ ਜਗ੍ਹਾ ਮਿਸ ਕਰਤੀ ਤਾਂ ਫਿਰ ਬਸ ਫੇਰ ਕੁਛ ਨਹੀਂ। ਬਾਰਸੀਲੋਨਾ ਆਏ ਹੋ ਤਾਂ ਆਹ ਜਗ੍ਹਾ ਮਿਸ ਨਹੀਂ ਕਰਨੀ, ਜ਼ਰੂਰ ਘੁੰਮਣੀ ਆ। ਬਹੁਤ ਸ਼ਾਨਦਾਰ ਵਿਊ ਹੈ ਤੇ ਬਹੁਤ ਸ਼ਾਨਦਾਰ ਜਗ੍ਹਾ। ਹਾਂਜੀ, ਇਹੀ ਉਹ ਫੇਮਸ ਜਗ੍ਹਾ ਜਿੱਥੇ ਹਰ ਸਾਲ ਇੱਥੋਂ ਦੇ ਲੋਕ ਪੂਰਾ ਰਸ਼ ਕਰਕੇ ਨਿਊ ਇਅਰ ਮਨਾਉਂਦੇ ਆ। ਯਾਨੀ ਨਿਊ ਇਅਰ ਤੋਂ ਪਹਿਲਾਂ ਹੀ ਇੱਥੇ ਰਾਤ ਨੂੰ ਬਾਰਾਂ ਵਜੇ ਪੂਰਾ ਜ਼ਿਆਦਾ ਰਸ਼ ਹੋ ਜਾਂਦਾ, ਇੱਥੇ ਜਗ੍ਹਾ ਵੀ ਨਹੀਂ ਮਿਲਦੀ ਪੈਰ ਰੱਖਣ ਨੂੰ, ਬਹੁਤ ਇਕੱਠ ਹੁੰਦਾ। ਤੁਸੀਂ ਅਕਸਰ ਹੀ ਵੀਡੀਓ ਵਿੱਚ ਦੇਖਿਆ ਹੋਣਾ, ਉੱਪਰ ਲਾਈਟਿੰਗ ਚੱਲਦੀ ਆ ਕਿ ਸਟਾਰਟ ਨਵੇਂ ਸਾਲ ਦੀ ਸ਼ੁਰੂਆਤ ਇੱਥੋਂ ਦੇ ਲੋਕ ਇੱਥੋਂ ਇੱਥੋਂ ਕਰਦੇ ਆ ਇਸ ਜਗ੍ਹਾ ਤੋਂ। ਬਹੁਤ ਜ਼ਿਆਦਾ ਇੱਥੇ ਰਸ਼ ਹੁੰਦਾ ਜਦੋਂ ਨਵਾਂ ਸਾਲ ਮਨਾਉਂਦੇ ਆ ਤੇ ਇੱਥੇ ਆ ਕੇ ਮਨਾਉਂਦੇ ਆ, ਜਿੰਨੇ ਵੀ ਲੋਕ ਮਨਾਉਂਦੇ ਆ। ਇਹ ਉਹ ਤਾਂ ਹੀ ਇਹ ਜਗ੍ਹਾ ਬਹੁਤ ਫੇਮਸ ਹੈ। ਲਓ ਜੀ, ਫਾਈਨਲੀ ਨੇੜੇ ਹੀ ਪਹੁੰਚ ਗਏ ਮੰਜੂਇਕ ਦੇ। ਉਹ ਵੀ ਪੌੜੀਆਂ ਬਹੁਤ ਜ਼ਿਆਦਾ, ਥੱਲਿਓ ਪਹਿਲਾਂ ਉੱਥੇ ਆਉਣਾ ਪੈਂਦਾ, ਫਿਰ ਇੱਥੋਂ ਉੱਪਰ ਨੂੰ। ਉਹ ਦੇਖੋ ਉੱਪਰ ਤੁਹਾਨੂੰ ਦਿਖ ਰਿਹਾ ਹੋਣਗਾ ਲੋਕ, ਉੱਥੇ ਜਾਣਾ ਆਪਾਂ ਵੀ ਬਿਲਕੁਲ ਉੱਪਰ, ਤੇ ਤੁਹਾਨੂੰ ਸਾਰਾ ਉਹ ਉੱਪਰ ਦਾ ਨਜ਼ਾਰਾ ਦਿਖਾਉਣਾ। ਚੱਲਦੇ ਹਾਂ ਆਪਾਂ ਹੁਣ ਉੱਪਰ ਨੂੰ ਜਾ ਰਹੇ ਹਾਂ, ਦੇਖਿਓ ਫਿਰ ਉੱਪਰ ਦਾ ਨਜ਼ਾਰਾ। ਹਜੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਇੱਥੋਂ ਵੀ ਅੱਗੇ ਆਵੇ ਸੀੜੀਆਂ ਚੱਲੀਆਂ ਇਲੈਕਟ੍ਰਿਕ, ਨਾਰਮਲ ਵੀ ਹੈਗੀਆਂ, ਉਸ ਤੋਂ ਫਿਰ ਅੱਗੇ ਆਪਾਂ ਉੱਪਰ ਜਾਣਾ ਇਸ ਜਗ੍ਹਾ ਤੇ। ਇਹ ਇਲੈਕਟ੍ਰਿਕ ਸੀੜੀ ਤੋਂ ਹੁਣ ਆਪਾਂ ਉੱਪਰ ਵੱਲ ਚੱਲੇ ਹਾਂ, ਉੱਪਰ ਚੱਲਦੇ ਹਾਂ, ਉੱਪਰ ਜਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਉੱਪਰ ਦਾ ਦ੍ਰਿਸ਼। ਇੱਕ ਵਾਰੀ ਪਿੱਛੇ ਘੁਮਾ ਦਿਓ, ਉਹ ਸਿਟੀ ਵਿਊ ਦਿਖਾ ਦੇ ਮਾੜਾ ਜਿਹਾ ਪਿੱਛੇ ਤੋਂ।
ਐ ਹਜੇ ਵੀ ਐ ਲੱਗਦਾ ਵੀ ਪਤਾ ਨਹੀਂ ਕਿੰਨਾ ਕੁ ਉੱਪਰ ਆ। ਉਹ ਦੇਖੋ, ਉੱਪਰ ਦੇ ਉੱਪਰ, ਉੱਪਰ ਦੇ ਉੱਪਰ ਇਲੈਕਟ੍ਰਿਕ ਸੀੜੀਆਂ ਲੱਗੀਆਂ, ਇਲੈਕਟ੍ਰਿਕ ਸੀੜੀਆਂ ਜਾ ਰਹੀਆਂ। ਇਸ ਜਗ੍ਹਾ ਤੋਂ ਕੁਛ ਇਦਾਂ ਦਾ ਵਿਊ ਨਜ਼ਰ ਆਉਂਦਾ। ਦੇਖੋ, ਉਹ ਸਾਹਮਣੇ ਉਹੀ ਬਿਲਡਿੰਗ ਲਾਲ ਵਾਲੀ ਨਜ਼ਰ ਆ ਰਹੀ ਹੈ ਜਿੱਥੋਂ ਆਪਾਂ ਹੁਣੇ ਆਏ ਹਾਂ। ਤੇ ਆਹ ਸਾਰਾ ਇੱਥੋਂ ਦਾ ਵਿਊ। ਹਜੇ ਆਪਾਂ ਉਹ ਉੱਪਰ ਜਾਣਾ, ਦੇਖੋ ਇੱਧਰ ਉੱਪਰ ਜੀ। ਫਾਈਨਲੀ ਆਪਾਂ ਨੇੜੇ ਪਹੁੰਚ ਗਏ। ਰਹਿ ਗਈਆਂ ਕੋਈ ਵੀਹ ਪੰਜਾਹ ਪੌੜੀਆਂ, ਬਹੁਤ ਜ਼ਿਆਦਾ ਪੌੜੀਆਂ ਸੀ ਤੇ ਲੱਤਾਂ ਨੂੰ ਤੇਲ ਲਾ ਕੇ ਆਇਓ ਜੇ ਇੱਥੋਂ ਚੜ੍ਹਨਾ ਤਾਂ, ਚੜ੍ਹਾਈ ਬਹੁਤ ਹੈ। ਇਲੈਕਟ੍ਰਿਕ ਪੌੜੀਆਂ ਤਾਂ ਥੱਲੋਂ ਤੱਕ ਹੀ ਆਉਂਦੀਆਂ ਉੱਪਰ। ਤੇ ਇੱਥੇ ਆ ਕੇ ਤੁਸੀਂ ਆ ਦੇਖੋ, ਮਿਊਜ਼ਿਕ ਦਾ ਆਨੰਦ ਲੈ ਸਕਦੇ ਹੋ। ਸਾਹਮਣੇ ਬੰਦਾ ਮਿਊਜ਼ਿਕ ਪਲੇ ਕਰ ਰਿਹਾ ਕੀਬੋਰਡ ਤੇ, ਤੇ ਸਾਰੇ ਬੈਠੇ ਆਨੰਦ ਲੈ ਰਹੇ ਆਰਾਮ ਨਾਲ। ਤੇ ਇੱਥੇ ਬਹਿ ਕੇ ਤੁਸੀਂ ਵੀ ਮਿਊਜ਼ਿਕ ਦਾ ਆਰਾਮ ਨਾਲ ਆਨੰਦ ਲੈ ਸਕਦੇ ਹੋ, ਆਰਾਮਦਾਇਕ। ਇਹ ਹੈ ਜੀ ਮੰਜੂਇਕ। ਅਗਰ ਦੇਖਦੇ ਆ ਅੰਦਰ ਸ਼ਾਇਦ ਜਾਣ ਨਹੀਂ ਦਿੰਦੇ, ਤੇ ਪਿਛਲੀ ਸਾਈਡ ਦੀ ਜਿਹੜਾ ਕੁਝ ਹੋਊਗਾ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਹੁਣ ਤੁਸੀਂ ਪੰਜ ਦਸ ਮਿੰਟ ਆ ਮਿਊਜ਼ਿਕ ਦਾ ਨਜ਼ਾਰਾ ਲਓ। ਅਸੀਂ ਇਸ ਟਾਈਮ ਮੰਜੂਇਕ ਦੀ ਬੈਕ ਸਾਈਡ ਆਏ ਹਾਂ। ਬੈਕ ਸਾਈਡ ਤਾਂ ਆਏ ਸੀ ਕਿ ਤੁਹਾਨੂੰ ਦਿਖਾ ਦਈਏ ਜ਼ਿੰਦਗੀ ਦਾ ਅਸਲ ਸੱਚ, ਜਿੱਥੇ ਆਖਰ ਬੰਦੇ ਨੇ ਪਹੁੰਚ ਹੀ ਜਾਣਾ, ਜਿੰਨਾ ਮਰਜ਼ੀ ਦੌਲਤ ਧਨ ਇਕੱਠਾ ਕਰ ਲੇ, ਇਸ ਇਹ ਚੀਜ਼ ਬੰਦੇ ਨੂੰ ਕਦੇ ਭੁੱਲਣੀ ਨਹੀਂ ਚਾਹੀਦੀ। ਅਸਲ ਸਵਰਗ ਇਹੀ ਆ। ਤੇ ਇਹ ਇਹਨਾਂ ਨੇ ਬੈਕ ਸਾਈਡ ਤੇ ਇਹ ਕਬਰਾਂ ਬਣਾਈਆਂ, ਸਾਹਮਣੇ ਤੁਹਾਨੂੰ ਦਿਖ ਰਹੀਆਂ ਕਬਰਾਂ। ਅਸੀਂ ਐਂਟਰੀ ਕਰਨੀ ਸੀ ਪਰ ਉਹਦਾ ਗੇਟ ਬੰਦ ਆ, ਤਾਂ ਕਰਕੇ ਤੁਹਾਨੂੰ ਬਾਹਰੋਂ ਦਿਖਾ ਰਹੇ ਆ ਵੀ ਜ਼ਿੰਦਗੀ ਦਾ ਜੋ ਅਸਲ ਸੱਚ ਆ ਉਹ ਇਹੀ ਆ। ਇਹ ਬੰਦੇ ਨੂੰ ਭੁੱਲਣਾ ਨਹੀਂ ਚਾਹੀਦਾ, ਇਹਨੂੰ ਯਾਦ ਰੱਖਣਾ ਚਾਹੀਦਾ, ਠੀਕ ਹੈ। ਇਹਨੂੰ ਯਾਦ ਰੱਖ ਕੇ ਚੱਲੋਗੇ ਤੇ ਜ਼ਿੰਦਗੀ 'ਚ ਕਦੇ ਵੀ ਧੋਖਾ ਨਹੀਂ ਖਾਓਗੇ। ਹਾਂਜੀ, ਕਿੱਦਾਂ ਲੱਗੀ ਅੱਜ ਦੀ ਵੀਡੀਓ? ਜੇ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਦਾਂ ਦੀਆਂ ਹੋਰ ਵੀ ਵੀਡੀਓ ਲਈ ਮਿਲਦੇ ਹਾਂ ਫਿਰ ਬਹੁਤ ਜਲਦ ਇੱਕ ਨਵੀਂ ਵੀਡੀਓ ਨੂੰ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।